ਦੇ ਕਿੰਨੇ ਬੰਦੇ ਫੜੇ ਸਰ ਦੇਖੋ ਜੀ 3 ਤਰੀਕ ਨੂੰ ਸਾਨੂੰ ਸੂਚਨਾ ਮਿਲੀ ਸੀ ਕਿ ਉਹ ਜਿਹੜੇ ਮੋਟਰਸਾਈਕਲ 'ਤੇ ਸਵਾਰ ਬੰਦੇ ਨੇ ਇਹ ਚੋਰੀ ਦਾ ਕੰਮ ਕਰਦੇ ਨੇ ਆਮ ਲੋਕਾਂ ਦੇ ਜਿਹੜੇ ਹੱਕ ਲਾਇਲ ਦੀ ਕਮਾਈ ਦੇ ਨਾਲ ਬਣਾਏ ਮੋਟਰਸਾਈਕਲ ਆਇਆ ਸਕੂਟਰ ਹੈ ਟੂ-ਵੀਲਰ ਹੈ ਉਹਨਾਂ ਨੂੰ ਚੋਰੀ ਕਰਦੇ ਨੇ ਇਹ ਖਾਸ ਕਰਕੇ ਤਨਤਨ ਸਾਈਡ ਤੋਂ ਚੋਰੀ ਕਰਦੇ ਨੇ ਤੇ ਇਹਨਾਂ ਦੋ ਬੰਦੇ ਨੂੰ ਅਸੀਂ ਹੈਪੀ ਹੈਂਡ ਕੀਤਾ ਤੇ ਇਰਾਦਤ ਕੋਸ਼ਿਸ਼ ਕੀਤੀ ਤੇ ਪਹਿਲੇ ਦਿਨ ਤੋਂ ਇੱਕ ਮੋਟਰਸਾਈਕਲ ਬਰਾਮਦ ਹੋਇਆ ਉਸ ਤੋਂ ਬਾਅਦ ਜਿਹਨੂੰ ਮਾਨਪੂਰ ਵਿੱਚ ਪੇਸ਼ ਕੀਤਾ ਪੇਸ਼ ਕਰਕੇ ਮਾਰ ਲਿਆਦਾ ਤੇ ਕੁੱਲ ਸਾਡੇ ਕੋਲ 7 ਮੋਟਰਸਾਈਕਲ ਤੇ ਇੱਕ ਐਕਟਿਵਲ ਮਤਲਬ ਕੋਲ 2 ਬੀਲਰ ਜਿਹੜੇ 7 ਬਰਾਮਦ ਹੋਏ ਹਨ ਕੋਲ ਉਹਨਾਂ ਦੀ ਮੋਟਰਸਰਫੰਡੀ ਕੀ ਸੀ ਕਿ ਅੰਦਨ ਦੇ ਏਰੀਆ ਦੇ ਵਿੱਚ ਜਿੱਥੇ ਕਿਤੇ ਕੋਈ ਵਿਆਹ ਸ਼ਾਦੀ ਹੋਣੀ ਉੱਥੇ ਮੋਟਰਸਾਈਕਲ ਚੋਰੀ ਕਰ ਲੈਣਗੇ ਚੋਰੀ ਕਰਕੇ ਸਾਈਡ ਤੇ ਰੱਖ ਲੈਣਗੇ ਉਹ ਦਿਨ ਮੋਟਰਸਾਈਕਲ ਤੇ ਐਸਐਸਸੀ ਦੇ ਜਿਹੜੇ ਮਤਲਬ ਕੀਕਕ ਕਰਵ ਸੀ ਵੀ ਦਿੱਤੇ ਸੀ ਇਹਨਾਂ ਨੇ ਰਾਦਰ ਉਹਨਾਂ ਬਤੀ ਲੋਕਾਂ ਨੂੰ ਠੀਕ ਕਰਾਏ ਜਿਹੜੇ ਵਿਚਾਰੇ ਗਰੀਬ ਲੋਕ ਆਪਣਾ ਮੋਟਰ ਕਰਾ ਠੀਕ ਕਰਦੇ ਨੇ ਤੇ ਪੈਸੇ ਨਹੀਂ ਦਿੱਤੇ ਉਹਨਾਂ ਨੂੰ ਕਈ ਜਗ੍ਹਾ ਤੇ ਇਹਨਾਂ ਨੇ ਤੇ ਚਾਰ ਮੋਟਰ ਬੱਕਰੇ ਸਾਈਡ ਤੇ ਰੱਖੇ ਸੀਗੇ ਅਬਾਂਡਨ ਇਲਾਕੇ ਦੇ ਵਿੱਚ ਫਿਰ ਉਥੋਂ ਹੀ ਡੱਬ ਕਰਕੇ ਬੜੀ ਮਿਹਨਤ ਨਾਲ ਕੰਮ ਕੀਤਾ ਇਨਸਪੈਕਟਰ ਆਪਣੇ ਮੋਹਿਤ ਕੁਮਾਰ ਜੀ ਦੇ ਅਸਟਾਫ ਤੁਹਾਨੂੰ ਲੱਗੇ ਰਹੇ ਦੀ ਟੀਮ ਜੀ ਅਸੇ ਤਾਜ ਨੇ ਫਿਕਰ ਨੂੰ ਲਏ ਇਹਨਾਂ ਸਾਰਿਆਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਔਰ ਸੱਤ ਮੋਟਰ ਬਰਾਬਰ ਕੀਤੇ ਮੋਟਰ ਸਟੇਟਿਕ ਸਰੇਟ ਨੂੰ ਬੈਕਗਰਾਉਂਡ ਕੇਸ ਅਨੁਸਾਰ ਦੇਖੋ ਇਹ ਦੋ ਵਿਅਕਤੀ ਮਿਲੇ ਆ ਇਹਨਾਂ ਦਾ ਨਾਮ ਸੁਖੰਦਰ ਸਿੰਘ ਹੈ ਤੇ ਸੁਤਰਾਮ ਸਿੰਘ ਹੈ ਦੋਨੋਂ ਮਸ਼ਹਰ ਲੋਗ ਨੂੰ ਮੁਲਾਕਾਤ ਕਰਦੇ ਨੇ ਤੇ ਇਹਨਾਂ ਦੇ ਖਿਲਾਫ ਟੋਟਲ ਇੱਕ ਦੇ ਖਿਲਾਫ ਤਿੰਨੇ ਨੇ ਤੇ ਇੱਕ ਦੇ ਖਿਲਾਫ ਦੋ ਮੁਕਦਮੇ ਲੱਗੇ ਨੇ ਐਨਡੀ ਦੇ ਮੁਕਦਮੇ ਨੇ ਆ ਗਾਡੀ ਸ਼ਾਹ ਨੂੰ ਕਰਮੇ ਨੇ ਗੋਲ ਕਰਮੇ ਨੇ ਮੀਨਸ ਇਹ ਡਰੱਗਸ ਜਿਹੜਾ ਤਰੀ ਡਰੱਗਸ ਦਾ ਕੰਮ ਕਰਦੇ ਨੇ ਛੁਰਕੜ ਛੁਰਕੜ ਕੇ ਉਸਰਦੀ ਮਚੋਰੀ ਕਰ ਲਿਆ ਕੁਝ ਪੀ ਲਿਆ ਕੁਝ ਵੇਚ ਜਿਆਦਾ ਨਾ ਘੱਟ ਅਸੀਂ ਉਹਨੇ ਬੈਕਵਰਡ ਤੇ ਫਾਰਵਰਡ ਲਿੰਕ ਤੇ ਕਾਫੀ ਕੰਮ ਕੀਤਾ ਸਰ ਵਾਸ ਅਗੇ ਅਸੀਂ ਹੋਰ ਵੀ ਮੂਸੇ ਲਿਆ ਕੋਈ ਨੁਕੀ ਚੀਜ਼ ਨਾ ਸਰ ਕਿਸੇ ਗੈਂਗ ਦੇ ਨਾਲ ਲਿੰਕ ਹੋ ਨੀ ਗੈਂਗ ਵਾਲੀ ਗੱਲ ਕੋਈ ਸਾਹਮਣੇ ਨਹੀਂ ਆਈ ਗੈਂਗ ਨਹੀਂ ਕੋਈ ਸਾਹਮਣੇ ਆਈ ਕਿ ਕਿਸੇ ਗੈਂਗ ਨਾਲ ਰਿਲੇਟਡ ਹੋ ਕੋਈ ਚੋਰੀ ਦਾ ਹੀ ਕੰਮ ਹੀ ਕਰਦੇ ਆ ਚੋਰੀ ਕਰਕੇ ਆਸ-ਪਾਸ ਦੇ ਇਲਾਕੇ ਤੋਂ ਚੋਰੀ ਕਰਕੇ ਵੇਚ ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਮੂਸੇਗਲਾ ਸਲੇ 60-70 ਹਜ਼ਾਰ ਦਾ ਮੂਸੇਗਲਾ 10 ਹਜ਼ਾਰ ਦਾ 20 ਹਜ਼ਾਰ ਦਾ ਇਨਰਜੀ ਵੇਚ ਕੇ ਤੇ ਆਪਣਾ ਗੁਜ਼ਾਰਾ ਗੁਜ਼ਰਾ ਕਰਦੇ ਆ ਅਗਮਸ਼ਾ ਕਰਦੇ ਆਪਣੀ ਸੇਵਾ ਤੇ ਲੱਖਾਂ ਚੋ। ਸੋ ਇਹ ਬੜੀ ਬੁਰੀ ਪ੍ਰਾਪਤੀ ਹੈ ਜੀ 1800 ਸਤਾਰ ਮੰਡੀ। ਇਹਦੇ ਵਿੱਚ ਅਸੀਂ ਹੋਰ ਜ਼ਿਆਦਾ ਨੇਕ ਨਾਲ ਕੰਮ ਕਰਾਂਗੇ ਆਸ਼ਾ ਹੈ ਕਿ ਇਹ ਬੁਰੀ ਸੰਭਵ ਹੋ ਸਕੇ। ਤਰ੍ਹਾਂ ਨੇ ਕੰਮ ਜਿਹੜੇ ਨੇ ਉਹ ਕਿਤੇ ਜਾਣ ਲੈਣੇ ਚੈਨਲ ਉੱਪਰੋਂ ਲੈ ਕੇ। ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਗੁਰਪ੍ਰੀਤ ਸਿੰਘ ਭੋਲਰ ਆਈਪੀਐਸ ਇਹਨਾਂ ਦੇ ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਰਾਈਟ ਫਰੋਂਟ ਕਾਂਸਟੇਬਲ ਤੋਂ ਲੈ ਕੇ ਉੱਪਰ ਜੀਰੋਸ ਤੱਕ। ਕਿ ਬਿਲਕੁਲ ਜਿਹੜੇ ਇਹ ਚੈਲਿੰਜਿੰਗ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਮੁਸਲਮਾਨ ਦੇ ਵਿੱਚ। ਵੈਸੇ ਤੇ ਇਹ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਨੇ ਉਹ ਤੁਸੀਂ ਪਿਛਲੇ ਦਿਨ ਦੇਖਿਆ ਹੋਣਾ ਕਿ ਪੰਜਾਬ ਸਰਕਾਰ ਨੇ ਇਹ ਦੁਸ਼ਮਣ ਲੂਟ ਨੇ ਨਾਲ ਹਦਾਇਤਾਂ ਜਾਰੀ ਕਰ ਦਿੱਤੀਆਂ ਕਿ ਜਿਹੜੇ ਲੋਕ ਇਹਨਾਂ ਨੂੰ ਫੜਾਉਣਗੇ ਇਹਨਾਂ ਨੂੰ ਇਨਾਮ ਦਿੱਤਾ ਜਾਏਗਾ ਔਰ ਜਿਹੜੇ ਬੰਦੇ ਇਹ ਯੂਜ਼ ਕਰਦੇ ਆ ਚੈਲਿੰਜਿੰਗ ਨੂੰ ਜਾਂ ਵੇਚਦੇ ਨੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ ਉਹਨਾਂ ਨੂੰ ਭਾਰੀ ਜੁਰਮਾਨਾ ਵੀ ਐਸੋ ਸੋ ਜ਼ਿਆਦਾ ਭਰਾਵਾਂ ਨੂੰ ਵੀ ਹੈ ਇਹ ਚੀਜ਼ ਨੂੰ ਬਿਲਕੁਲ برداشت ਨਹੀਂ ਕੀਤਾ ਜਾਏਗਾ ਔਰ ਆਮੋਰੀ ਦਿਨ ਜਿਹੜੇ ਲੋਹੜੀ ਦੇ ਨੇ ਲੋਕਾਂ ਨੇ ਇਸ ਚੀਜ਼ ਇਸਤੇਮਾਲ ਕਰਨਾ ਮੈਂ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਪਹਿਲਾਂ ਹੱਥ ਜੋੜ ਕੇ ਰਿਕੁਐਸਟ ਕਰਦਾ ਕਿ ਵੀ ਇਸ ਚੀਜ਼ ਨੂੰ ਬਿਲਕੁਲ ਨਾ ਯੂਜ਼ ਕਰਿਓ ਕਿਉਂਕਿ ਇਹ ਮਾਨਵਤਾ ਲਈ ਪੰਛੀਆਂ ਲਈ ਪਸ਼ੂਆਂ ਲਈ ਇਨਸਾਨਾਂ ਲਈ ਬਹੁਤ ਘਾਤਕ ਚੀਜ਼ ਸਾਬਤ ਹੋ ਰਹੀ ਹੈ ਇਹ ਜਿੱਥੇ ਅਸੀਂ ਬੈਠੇ ਹਾਂ ਬਿਲਡਿੰਗ ਦੇ ਉੱਪਰ ਜਿਹੜੇ ਸਾਈਡ ਦੇ ਉੱਤੇ ਪੂਲ ਬਣਿਆ ਇੱਥੇ ਦੁਆਰ ਚੇਬੀ ਦੇ ਵਿੱਚ ਬਿਗਨਿੰਗ ਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਸੀ ਚੈਨਿੰਗ ਸਪਿੰਗਲ ਸੋ ਇਹਦਾ ਪਤਾ ਲੱਗਦਾ ਨਹੀਂਗਾ ਕਿਥੋਂ ਆ ਕਿਥੇ ਫਿਰ ਜਣੀ ਹੈ ਕਾਫੀ ਜ਼ਿਆਦਾ ਕੈਜ਼ੁਐਲਟੀਜ਼ ਹੋ ਰਹੀਆਂ ਨੇ ਤੇ ਮੈਂ ਰਿਕਵੈਸਟ ਕਰਦਾ ਲੋਕਾਂ ਨੂੰ ਅਪੀਲ ਕਰਨਾ ਕਿ ਇਸ ਚੀਜ਼ ਦੀ ਵਰਤੋਂ ਨਾ ਕਰਨ ਤੇ ਇਹ ਨਾਲ ਚੇਤਾਵਨੀ ਵੀ ਹੈ ਉਹਨਾਂ ਮਾਪਿਆਂ ਲਈ ਜਿਨ੍ਹਾਂ ਦੇ ਬੱਚੇ ਇਹ ਚੈਨਿੰਗ ਸਟਿੰਗ ਵਿੱਚ ਸਮਾਲ ਕਰਨਗੇ ਗੁੱਡੀ ਉਡਾਂਗੇ ਫਿਰ ਸੀ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਪਿਛਲੇ ਦਿਨ ਕੱਲ ਪਰਸੋਂ ਦੀ ਗੱਲ ਆ ਤੁਸੀਂ ਦੇਖਿਆ ਹੋਣਾ ਅਸੀਂ ਡਰੋਨ ਦੀ ਮਦਦ ਨਾਲ ਇਲਾਕੇ ਦੇ ਵਿੱਚ ਕਾਫੀ ਨਿਗਰਾਨੀ ਰੱਖੀ ਔਰ ਗਾਂ ਵੀ ਜਾਰੀ ਰਹੇਗੀ ਇਹ ਲੋੜੀ ਵੇ ਵਲੇ ਮੈਂ ਕੋਸ਼ਿਸ਼ ਕਰੂੰਗਾ ਮੈਂ ਮੇਰੀ ਟੀਮ ਸਾਡੇ ਐਸ ਐਚ ਯੂ ਸੁਲਤਾਨਪੁਰ ਨੇ ਅਸੀਂ ਤੁਸੀਂ ਬੜੇ ਐਕਟਿਵ ਨੇ ਅਸੀਂ ਪ੍ਰੋਐਕਟਿਵਲੀ ਕੰਮ ਕਰਾਂਗੇ ਮਾਨਯੋਗ ਸੀਪੀ ਸਾਹਿਬੀ ਤਾਂ ਸਭ ਇਸ ਤਰ੍ਹਾਂ ਤੁਹਾਡੇ ਵੱਲ ਡਰੋਨ ਨਾਲ ਜਾ ਕੇ ਦੇਖਿਆ ਗਿਆ ਹੈ ਤਾਂ ਕਿੰਨੇ ਕਿ ਨੌਜਵਾਨ ਪਤੰਗबाजी ਉਡਾ ਰਹੇ ਸੀ ਦੀ ਚਾਈਨਾ ਡੋਰ ਦੇ ਨਾਲ ਦੇਖੋ ਅਸੀਂ ਜਿਹੜੋ ਜੈ ਡਰੋਨ ਨੂੰ ਫਲਾਈ ਕੀਤਾ ਵਿਦ ਪਰਮਿਸ਼ਨ ਆਫ 에어ਪੋਰਟ ਆਫ ਹੌਟੀ ਤੇ ਉੜਦੇ ਸਾਰੇ ਕਾਫੀ ਜਿਆਦਾ ਇੰਪੈਕਟ ਪਿਆ ਕਿ ਲੋਕਾਂ ਨੇ ਉਡਿੰਗ ਕਾਇਤ ਸਿੱਧੇ ਲਾ ਲਈ ਲੇਕਿਨ ਜਿਹੜੀ ਸਾਡੀ ਗਰਾਉਂਡ ਲੈਅ ਉਹ ਤੇ ਟੀਮ ਸੀ ਉਹ ਸੀ ਜਾ ਕੇ ਤਲਾਸ਼ੀ ਮਿਲਤੀ ਤੇ ਇੱਕ ਦੋ ਜਗ੍ਹਾ ਤੋਂ ਸਾਨੂੰ ਖਾਲੀ ਅਵੰਡਨ ਇੱਕ ਦੋ ਮਿਲ ਗਏ ਲੇਕਿਨ ਉਹਦਾ ਐ ਇੰਪੈਕਟ ਹੋਇਆ ਕਿ ਲੋਕਲ ਪਤਾ ਲੱਗ ਗਿਆ ਕਿ ਪੁਲਿਸ ਉਹ ਡਰੋਨ ਦੀ ਮਦਦ ਨਾਲ ਸਾਨੂੰ ਫੜਨ واسੇ ਤਿਆਰ ਹੈ ਉਹਨਾਂ ਦੇ ਮਨ 'ਚ ਥੋੜਾ ਖੌਫ ਹੀ ਆਇਆ ਔਰ ਕੱਲ ਮੈਨੂੰ ਇਹੋ ਜੀ ਕੋਈ ਸਾਹਮਣੇ ਗੱਲ ਨਹੀਂ ਕਰਨੀ ਆਈ ਕਿ ਲੋਕਾਂ ਨੇ ਚਾਈਨਾ ਸਟਿੰਗਲ ਉਡਾਈ ਹੋਏ ਰਾਦਰ ਹੈ ਜਰੂਰ ਹੈ ਕਿ ਜਿਹੜੀ ਇੰਡੀਅਨ ਮੇਡ ਜਿਹੜੀ ਪੰਜਾਬ ਦੀ ਮਾਜਾਂਗੀ ਹੈ ਉਹਦੇ ਨਾਲ ਥੋੜਾ ਜਰੂਰ ਲੋਕਾਂ ਨੇ ਪਤੰਗबाजी ਕੀਤੀ ਹੈ ਬਾਕੀ ਇਹੋ ਜੀ ਲੋੜੀ ਤੋਂ ਪਹਿਲਾਂ ਪਹਿਲਾਂ ਅਸੀਂ ਕੋਸ਼ਿਸ਼ ਕਰਾਂਗੇ ਮੈਂ ਮੇਰੇ ਐਸ.ਐਸ.ਓ ਸਰਵਾਂ ਤੋਂ ਸੀਡ ਵੀ ਲਵਾਂਗੇ ਉਸ ਤੋਂ ਵੀ ਅਸੀਂ ਆਪਣੇ ਇਲਾਕੇ ਦੇ ਵਿੱਚ ਉੱਡਣ ਨਹੀਂ ਦੇਣੀ ਇਸ ਚੀਜ਼ ਨਾਲ ਜਿਹੜੇ ਨੌਜਵਾਨ ਚਾਈਨਾ ਡੋਰ ਵੇਚਦੇ ਪਏ ਨੇ ਉਹਨਾਂ ਨੂੰ ਤੁਹਾਡੇ ਵੱਲੋਂ ਕੀ ਪੈਸੀ ਹੈ देखो जी मेरा आप जी ने थ्रू लोकल उन्होंने मैसेज है जेडे गलत काम करते है जेडे चाइनीस स्ट्रिंग दे स्मॉल ਕਰਦੇ या बेचदे ने कि असी कानून ਦੇ ਮੁਤਾਬਕ ਰਹਿ ਕੇ ਕਾਰਵਾਈ ਕਰਕੇ ਤੁਹਾਡੇ ਖਿਲਾਫ ਪੂਰਾ ਐਕਸ਼ਨ ਲਵਾਂਗੇ ਚਾਹੇ ਇਹਦੇ ਲਈ ਸਾਨੂੰ ਕੁਝ ਵੀ ਕਰਨਾ ਪਵੇ ਮੈਂ ਚੇਤਾਵਨੀ ਦਿੰਦਾ ਉਹਨਾਂ ਲੋਕਾਂ ਨੂੰ ਜਿਹੜੇ ਇਹ ਚੀਜ਼ ਵੇਚਦੇ ਆ ਚਾਈਨ ਸਟਿੰਗ ਵੇਚਦੇ ਆ ਕਿਸੇ सूरत ਦੇ ਵਿੱਚ ਵੀ ਤੁਹਾਨੂੰ ਬਖਸ਼ ਨਹੀਂਿਆ ਲੋੜੀ ਦੇ ਨਵਾਂ ਨੇ ਲੋੜੀ ਨਾਲ ਕੁਝ ਪੈਸੇ ਗੱਡੀ ਪਿੱਟੀ ਗਿਆਣਗੇ ਜਿਸ ਕੋ ਵੀ ਉੜੀ ਅਗਰ ਤੰਗਬਾਜੀ ਜਿਆਦਾ ਹਾਂਜੀ ਅਸੀਂ ਇੱਕ ਇੱਕ ਥਾਣੇ ਤੋਂ ਕਟੋਕਟ ਚਾਰ ਤੋਂ ਪੰਜ ਪੰਜ ਟੀਮਾਂ ਕਰਨਾਗੇ ਮੈਂ ਮੇਰੀ ਟੀਮ ਮੇਰੇ ਗਾਰਮਨ ਮੇਰੇ ਲੀਡਰ ਸਾਹਿਬ ਅਸੀਂ ਦਫਤਰ ਬਿਲਕੁਲ ਨਹੀਂ ਭਾਵਾਂਗੇ ਆਪਾਂ ਮੇਰੇ ਐਸਐਚਓ ਸਾਹਿਬ ਇਹਨਾਂ ਦੀ ਟੀਮ ਇਹਨਾਂ ਦੇ ਗਾਰਮਨ ਸਾਹਿਬ ਪੂਰੇ ਫੋਰਸ ਪੰਜ ਪੰਜ ਟੀਮਾਂ ਇੱਕ ਇੱਕ ਥਾਣੇ ਤੋਂ ਕੱਢਾਂਗੇ ਆਪਾਂ ਤਾਂ ਕਿ ਇਸ ਨਾਮੁਰਾਦ ਚੀਜ਼ ਤੋਂ ਲੋਕ ਨੂੰ ਨਿਜਾਤ ਕੋਈ ਜਿਹੜੇ ਖਰੀਦਣ ਵਾਲੇ ਵੱਲੋਂ ਕਿਹਦਾ ਦੱਸੋ ਬਿਲਕੁਲ ਜੀ ਜਿਹੜੇ ਖਰੀਦਣ ਵਾਲੇ ਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ ਤੇ ਜਿਹੜੇ ਵੇਚਦੇ ਆ ਉਹਨਾਂ ਦੇ ਖਿਲਾਫ ਤੇ ਐਗਜ਼ੈਂਪਲਰੀ ਇੱਕ ਮੈਂ ਪੇਸ਼ ਕਰੂੰਗਾ ਕਿ ਜਿਹੜੋ ਜਿਹੜੋ ਫੜੇਗੇ ਜਿਹੜੋ ਬੰਦੇ ਤੇ ਵੇਚਦੇ ਨੇ ਉਹਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਦੇਊਗਾ